ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ, ਮੈਂ ਪਰਮਿੰਦਰ ਸਿੰਘ ਇਸ ਵਕਤ ਦੀਆਂ ਬੇਹੱਦ ਅਹਿਮ ਖਬਰਾਂ ਲੈ ਕੇ ਹਾਜ਼ਰ ਹੋਇਆ।
ਸੜਕ ਸੁਰੱਖਿਆ ਫੋਰਸ ਪੰਜਾਬ ਕੀਮਤੀ ਜਾਨਾਂ ਬਚਾਉਣ ਲਈ ਵਚਨਬੱਧ 24 ਘੰਟੇ। ਸਿਰਫ ਇੱਕ ਸਾਲ ਵਿੱਚ ਸੜਕ ਹਾਦਸਿਆਂ ਵਿੱਚ ਹੋਣ ਵਾਲੀਆਂ ਮੌਤਾਂ ਵਿੱਚ ਲਗਭਗ 50% ਦੀ ਕਮੀ ਆਈ ਹੈ।
ਕੁਝ ਸਮਾਂ ਪਹਿਲਾਂ ਮੇਰੇ ਭਰਾ ਦਾ ਐਕਸੀਡੈਂਟ ਹੋਇਆ ਸੀ। ਸੜਕ ਸੁਰੱਖਿਆ ਫੋਰਸ ਨੂੰ ਕਾਲ ਕੀਤਾ 112 ਨੰਬਰ ਤੇ। ਵਿਦਇਨ 5 ਮਿੰਟਾਂ ਦੇ ਵਿੱਚ ਇਹਨਾਂ ਨੇ ਆ ਕੇ ਮੇਰੇ ਭਰਾ ਦੀ ਜਾਨ ਬਚਾਈ।
ਜੇ ਉਹ ਨਾ ਮੈਨੂੰ ਉੱਥੋਂ ਚੱਕਦੇ ਤਾਂ ਹੋ ਸਕਦਾ ਸੀ ਮੇਰੀ ਮੌਤ ਹੋ ਜਾਂਦੀ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਯਤਨਾਂ ਸਦਕਾ ਸਾਡਾ ਪੰਜਾਬ ਬਣ ਰਿਹਾ ਹੈ ਰੰਗਲਾ ਪੰਜਾਬ।
ਸਭ ਤੋਂ ਪਹਿਲੇ ਗੱਲ ਕਰ ਲਵਾਂਗੇ ਮੋਹਾਲੀ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਕੁਲਵੰਤ ਸਿੰਘ ਦੀ, ਜਿਹੜੇ ਕਿ ਮੋਹਾਲੀ ਦੇ ਨਾਲ ਲੱਗਦੇ ਪਿੰਡਾਂ ਦੀ ਲਗਾਤਾਰ ਨੁਹਾਰ ਬਦਲ ਰਹੇ ਨੇ। ਨਵੇਂ ਸਾਲ ਦੀ ਸ਼ੁਰੂਆਤ ਹੋਈ ਹੈ ਤੇ ਇਸ ਮੌਕੇ ਤੇ ਆਮ ਆਦਮੀ ਪਾਰਟੀ ਦੇ ਵਿਧਾਇਕ ਕੁਲਵੰਤ ਸਿੰਘ ਦੇ ਵੱਲੋਂ ਮੋਹਾਲੀ ਇਲਾਕੇ ਨੂੰ ਇੱਕ ਵੱਡਾ ਤੋਹਫਾ ਦਿੱਤਾ ਗਿਆ ਹੈ। ਮੋਹਾਲੀ ਦੇ ਨਾਲ ਲੱਗਦੇ ਪਿੰਡ ਬਠਲਾਣਾ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਿਧਾਇਕ ਕੁਲਵੰਤ ਸਿੰਘ ਦੇ ਵੱਲੋਂ ਨਵੀਂ ਬਣਾਈ ਜਾ ਰਹੀ ਸੜਕ ਦਾ ਅੱਜ ਉਦਘਾਟਨ ਕੀਤਾ ਗਿਆ ਹੈ। ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਵਿਧਾਇਕ ਨੇ ਕਿਹਾ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਦੇ ਵਿੱਚ ਸੂਬੇ ਨੂੰ ਰੰਗਲਾ ਪੰਜਾਬ ਬਣਾਉਣ ਦੇ ਵਿੱਚ ਕੋਈ ਕਸਰ ਬਾਕੀ ਨਹੀਂ ਛੱਡੀ ਜਾ ਰਹੀ। ਮੋਹਾਲੀ ਸ਼ਹਿਰ ਅਤੇ ਉਸ ਦੇ ਨਾਲ ਲੱਗਦੇ ਪਿੰਡਾਂ ਦੀ ਨੁਹਾਰ ਲਗਾਤਾਰ ਬਦਲੀ ਜਾ ਰਹੀ ਹੈ। ਇਸ ਨੂੰ ਲੈ ਕੇ ਹੁਣ ਪਿੰਡ ਬਠਲਾਣਾ ਦੇ ਵਿੱਚ ਵੀ ਸੜਕ ਦਾ ਉਦਘਾਟਨ ਕੀਤਾ ਗਿਆ ਤੇ ਜਲਦ ਹੀ ਲੋਕਾਂ ਨੂੰ ਸਪੁਰਦ ਕੀਤੀ ਜਾਵੇਗੀ।
ਹਾਲਤ ਸੁਧਾਰੀ ਜਾ ਰਹੀ ਹੈ, ਡਿਸਪੈਂਸਰੀਆਂ ਦੀ ਹਾਲਤ ਸੁਧਾਰੀ ਜਾ ਰਹੀ ਆ, ਮੁਹੱਲਾ ਕਲੀਨਿਕ ਖੋਲ੍ਹੇ ਜਾ ਰਹੇ ਨੇ ਔਰ ਲਗਾਤਾਰ ਸਰਕਾਰ ਹੈ ਜਿਹੜੀ ਉਹ ਲੋਕਾਂ ਦੀ ਭਲਾਈ ਵਾਸਤੇ ਲੱਗੀ ਹੋਈ ਹੈ ਤੇ ਜੋ ਲੋਕਾਂ ਨੇ ਸੁਪਨਾ ਲੈ ਕੇ ਆਮ ਆਦਮੀ ਪਾਰਟੀ ਸਰਕਾਰ ਬਣਾਈ ਸੀ ਤੇ ਉਹ ਲਗਭਗ ਜਿਹੜੇ ਉਹ ਸੁਪਨੇ ਪੂਰੇ ਕਰਨ ਦੀ ਪੂਰੀ ਕੋਸ਼ਿਸ਼ ਹੈ ਜਿਹੜੀ ਮਾਨਯੋਗ ਮੁੱਖ ਮੰਤਰੀ ਸਾਡੇ ਭਗਵੰਤ ਸਿੰਘ ਮਾਨ ਜੀ ਤੇ ਸਮੁੱਚੀ ਕੈਬਨਿਟ ਤੇ ਐਮਐਲਏ ਤੇ ਨਾਲ ਪਾਰਟੀ ਦਾ ਇੱਕ ਇੱਕ ਵਰਕਰ ਆ ਜਿਹੜਾ ਉਹ ਕਰਨ ਦੀ ਕੋਸ਼ਿਸ਼ ਕਰ ਰਿਹਾ ਔਰ ਸਾਨੂੰ ਪੱਕਾ ਪਤਾ ਵੀ ਵਾਹਿਗੁਰੂ ਸਾਨੂੰ ਇਸ ਗੱਲ 'ਚ ਕਾਮਯਾਬੀ ਦਊਗਾ ਤੇ ਅਸੀਂ ਲੋਕਾਂ ਦੀ ਸੇਵਾ ਕਰਨ ਦੇ ਵਿੱਚ ਸਮਰੱਥ ਹੋਵਾਂਗੇ। ਤੇ ਉਸੇ ਤਹਿਤ ਅੱਜ ਜਿਹੜੀ ਇਹ ਸੜਕ ਆ ਬਠਲਾਣਾ ਤੋਂ ਗੁਡਾਣਾ ਪਿੰਡ ਤੱਕ ਤੇ ਗੁਡਾਣਾ ਤੋਂ ਬਠਲਾਣਾ ਤੱਕ ਰੱਖ ਲਈਏ, ਇਹ 18 ਫੁੱਟ ਚੌੜੀ ਜਿਹੜੀ ਕੀਤੀ ਜਾ ਰਹੀ ਆ, ਜਿਹੜੀ 60 ਲੱਖ ਰੁਪਏ ਦੀ ਲਾਗਤ ਦੇ ਨਾਲ 4.5 ਮਹੀਨੇ ਦੇ ਵਿੱਚ ਪੂਰੀ ਕਰ ਦਿੱਤੀ ਜਾਊਗੀ।
ਕਹਿ ਸਕਦੇ ਨਵੇਂ ਸਾਲ ਦਾ ਤੋਹਫਾ ਜਿਹੜਾ ਸਰਕਾਰ ਵੱਲੋਂ ਦਿੱਤਾ ਗਿਆ ਪਿੰਡ ਵਾਸੀ।
ਆਪਾਂ ਕਹਿ ਸਕਦੇ ਹਾਂ ਕਿਉਂਕਿ ਸਭ ਤੋਂ ਪਹਿਲਾਂ ਨਵਾਂ ਸਾਲ ਆ, ਅੱਜ 2 ਤਰੀਕ ਹੈ ਤੇ ਪਹਿਲਾ ਕੰਮ ਜਿਹੜਾ ਸ਼ੁਰੂ ਹੋਇਆ ਇਹ ਇਸ ਪਿੰਡ ਤੋਂ ਹੋਇਆ ਤੇ ਅਸੀਂ ਇਹ ਸਮਝਦੇ ਹਾਂ, ਇੱਕ ਤਾਂ ਮੈਂ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ ਇਸ ਪਿੰਡ ਦੇ ਦੋਨੋਂ ਪਿੰਡਾਂ ਨੂੰ ਤੇ ਬਾਕੀ ਇਲਾਕੇ ਦੇ ਲੋਕਾਂ ਨੂੰ, ਔਰ ਮੈਂ ਸਾਰਿਆਂ ਨੂੰ ਬੇਨਤੀ ਵੀ ਕਰਦਾ ਵੀ ਆਪਾਂ ਸਾਰਿਆਂ ਨੇ ਭਾਈਚਾਰਕ ਸਾਂਝ ਕਾਇਮ ਕਰਦੇ ਹੋਏ ਆਪਾਂ ਨੇ ਸਾਰਿਆਂ ਨੇ ਇਕਜੁੱਟ ਹੋ ਕੇ ਪੰਚਾਇਤੀ ਚੋਣਾਂ ਵੀ ਹੋ ਗਈਆਂ, ਪਹਿਲਾਂ ਅਸੈਂਬਲੀ ਵੀ ਹੋ ਗਈਆਂ ਸੀ, ਲੋਕ ਸਭਾ ਵੀ ਹੋ ਗਈਆਂ, ਚੋਣਾਂ ਹੁੰਦੀਆਂ ਰਹਿਣੀਆਂ ਨੇ ਤੇ ਜਿਹੜੇ ਬੰਦੇ ਬਣ ਗਏ ਉਹਨਾਂ ਦਾ ਫਰਜ਼ ਬਣਦਾ, ਉਹਨਾਂ ਦੀ ਡਿਊਟੀ ਬਣਦੀ ਆ ਵੀ ਉਹ ਲੋਕਾਂ ਦੀ ਸੇਵਾ ਕਰਨ ਤੇ ਆਪਾਂ ਸਾਰੇ ਰਲ ਮਿਲ ਕੇ ਪਿੰਡਾਂ ਦਾ ਵਿਕਾਸ ਕਰੀਏ, ਸ਼ਹਿਰਾਂ ਦਾ ਵਿਕਾਸ ਕਰੀਏ, ਆਪਣੇ ਹਲਕੇ ਦਾ ਵਿਕਾਸ ਕਰੀਏ, ਤਾਂ ਕਿ ਅਸੀਂ ਮੋਹਾਲੀ ਨੂੰ, ਮੋਹਾਲੀ ਹਲਕੇ ਨੂੰ, SAS ਨਗਰ ਹਲਕੇ ਨੂੰ ਇੱਕ ਨੰਬਰ ਦੇ ਹਲਕੇ ਵਜੋਂ ਸਥਾਪਿਤ ਕਰ ਸਕੀਏ।
ਐਮਐਲਏ ਸਾਹਿਬ, ਇਸ ਸਾਲ ਕਿਹੜੇ ਪ੍ਰੋਜੈਕਟ ਨਵੇਂ ਲੱਗ ਰਹੇ ਨੇ, ਕਿਹੜੇ ਪੂਰੇ ਹੋ ਗਏ, ਕਿਹੜਾ ਤੋਹਫਾ ਦੇਣ ਜਾ ਰਹੇ ਹੋ ਨਵੇਂ ਸਾਲ ਦੇ ਵਿੱਚ, ਕਿਉਂਕਿ ਲੰਬੇ ਸਮੇਂ ਤੋਂ ਕਈ ਪ੍ਰੋਜੈਕਟ ਜਿਹੜੇ ਪੂਰੇ ਹੋਣ ਵਾਲੇ ਨੇ?
ਦੇਖੋ, ਮੋਹਾਲੀ ਦੇ ਵਿੱਚ, ਸ਼ਹਿਰ ਦੇ ਵਿੱਚ ਲਗਾਤਾਰ ਜਿਹੜੇ ਕੰਮ ਨੇ ਉਹ ਹੋ ਰਹੇ ਨੇ। ਤੁਸੀਂ ਦੇਖਿਆ ਹੋਊਗਾ ਵੀ ਚੌਂਕ ਵੀ ਬਣ ਰਹੇ ਨੇ, ਕੈਮਰੇ ਲੱਗ ਰਹੇ ਨੇ, ਹਰ ਤਰ੍ਹਾਂ ਦਾ ਜਿਹੜਾ ਸ਼ਹਿਰ ਨੂੰ ਸਹੂਲਤ ਉਹ ਦਿੱਤੀ ਜਾ ਸਕਦੀ ਆ। ਔਰ ਨਾਲ ਹੀ ਪਿੰਡਾਂ ਦੇ ਵਿੱਚ ਵੀ ਲਗਾਤਾਰ ਜਿਹੜੀਆਂ ਸੀਵਰੇਜ, ਸੜਕਾਂ ਤੇ ਵਾਟਰ ਸਪਲਾਈ ਦਾ ਜਿਹੜਾ ਧਿਆਨ ਰੱਖਿਆ ਜਾ ਰਿਹਾ। ਔਰ ਅਸੀਂ ਇੱਕ ਦੋ ਦਿਨ ਦੇ ਵਿੱਚ ਹੋਰ 5 ਟਿਊਬਵੈੱਲਾਂ ਦਾ ਉਦਘਾਟਨ ਕਰ ਰਹੇ ਹਾਂ, ਲੱਗ ਚੁੱਕੇ ਨੇ। ਲੱਗਣ ਤੋਂ ਬਾਅਦ ਸ਼ੁਰੂਆਤ ਉਹਨਾਂ ਦੀ ਹੋਣੀ ਹੈ 5 ਪਿੰਡਾਂ ਦੇ ਵਿੱਚ, ਤੇ ਪਾਣੀ ਦੀ ਜਿਹੜੀ ਸਮੱਸਿਆ ਹੈ ਉਹ ਵੀ ਹੈ ਜਿਹੜੀ ਲਗਭਗ ਅਸੀਂ ਖਤਮ ਕਰ ਦਿਆਂਗੇ। ਔਰ ਹੋਰ ਵੀ ਬਹੁਤ ਜ਼ਿਆਦਾ ਜਿਹੜੇ ਹਲਕੇ ਦੇ ਵਾਸਤੇ ਨਵੇਂ ਪ੍ਰੋਜੈਕਟ ਨੇ ਉਹ ਅਸੀਂ ਲੈ ਕੇ ਆ ਰਹੇ ਹਾਂ। ਇੱਕ ਸਿਵਲ ਹਸਪੀਟਲ ਸੈਕਟਰ 66 ਦੇ ਵਿੱਚ ਅੱਜ ਹੀ ਗੱਲ ਹੋਈ ਹੈ, ਤੁਸੀਂ ਯਾਦ ਕਰਾਇਆ, ਅੱਜ ਹੀ ਗੱਲ ਸ਼ੁਰੂਆਤ ਹੋਈ ਹੈ ਤੇ 8 ਏਕੜ ਦੇ ਵਿੱਚ ਇੱਕ ਸਿਵਲ ਹਸਪੀਟਲ ਆ ਜਿਹੜਾ ਸੈਕਟਰ 66 ਦੇ ਵਿੱਚ ਬਣਾਉਣ ਦੀ ਅਸੀਂ ਗੱਲ ਤੋਰੀ ਹੈ ਤੇ ਮੈਨੂੰ ਲੱਗਦਾ ਵੀ ਅਸੀਂ ਉਹਦੇ ਵਿੱਚ ਵੀ ਕਾਮਯਾਬ ਹੋਵਾਂਗੇ। ਮੈਡੀਕਲ ਕਾਲਜ ਆ ਜਿਹੜਾ ਪਹਿਲਾਂ ਹੀ ਬਣ ਰਿਹਾ, 400 ਬੈੱਡਡ ਦਾ ਚੱਲ ਰਿਹਾ ਤੇ ਹੋਰ ਵੀ ਉਹਨੂੰ ਵਧਾਇਆ ਜਾ ਰਿਹਾ।
ਭਾਜਪਾ ਦੇ ਪੰਜਾਬ ਇੰਚਾਰਜ ਵਿਜੇ ਰੂਪਾਣੀ ਦਾ ਵੱਡਾ ਬਿਆਨ ਸਾਹਮਣੇ ਆਇਆ। ਕਿਸਾਨਾਂ ਦੇ ਮਾਮਲੇ ਦੇ ਵਿੱਚ ਵੱਡਾ ਬਿਆਨ ਰੂਪਾਣੀ ਵੱਲੋਂ ਦਿੱਤਾ ਗਿਆ ਹੈ। ਇਸ ਮੌਕੇ ਤੇ ਉਹਨਾਂ ਨੇ ਬੋਲਦਿਆਂ ਕਿਹਾ ਕਿ ਪੰਜਾਬ ਦੇ ਵਿੱਚ ਪਾਰਟੀ ਦੀ ਜਿੱਥੇ ਲੋਕਪ੍ਰਿਯਤਾ ਵੱਧ ਰਹੀ ਹੈ, ਲੋਕ ਜੁੜ ਰਹੇ ਨੇ, ਵੋਟ ਪ੍ਰਤੀਸ਼ਤ BJP ਦਾ ਪੰਜਾਬ ਵਿੱਚ ਵੱਧ ਰਿਹਾ, ਉੱਥੇ ਉਹਨਾਂ ਨੇ ਡੱਲੇਵਾਲ ਦੇ ਮਾਮਲੇ ਦੇ ਵਿੱਚ ਬੋਲਦਿਆਂ ਕਿਹਾ ਕਿ ਸੁਪਰੀਮ ਕੋਰਟ ਦੇ ਵਿੱਚ ਇਸ ਬਾਬਤ ਕੇਸ ਚੱਲ ਰਿਹਾ ਅਤੇ ਸੂਬਾ ਸਰਕਾਰ ਨੂੰ ਇਸ ਸੰਬੰਧੀ ਯੋਗ ਕਦਮ ਜਿਹੜੇ ਨੇ ਉਹ ਚੁੱਕਣੇ ਚਾਹੀਦੇ ਨੇ। ਇਸ ਤੋਂ ਇਲਾਵਾ ਉਹਨਾਂ ਨੇ ਬੋਲਦਿਆਂ ਕੀ ਕੁਝ ਕਿਹਾ, ਆਓ ਜਾਣਦੇ ਹਾਂ।
भारतीय जनता पार्टी दुनिया की सबसे बड़ी पार्टी है। दूसरी पार्टी से भी भारतीय जनता पार्टी अलग पार्टी है। पूरी लोकतांत्रिक व्यवस्था से संगठन का व्याप बढ़ाते हुए करीब 15 करोड़ से भी ज़्यादा सदस्य हमारी पार्टी में है। Punjab में भी पार्टी का काम बढ़ रहा है। आप सबको पता है कि 2022 के चुनाव, उसके बाद लोकसभा चुनाव और इस बार स्थानीय चुनाव में भी हमारी सीटें बढ़ी है, वोट शेयर भी बढ़ा है। तो Punjab में भी संगठन को मजबूत बनाने के लिए हमने सदस्यता अभियान उनको काफ़ी जोर दिया है। आदरणीय संतोष जी, हमारे राष्ट्रीय संगठन महामंत्री भी मार्गदर्शन के देने के लिए आज punjab आए हुए हैं और punjab के सभी जिलों से हमारे संगठन के इस काम में लगे हुए कार्यकर्ताओं की बैठक भी है और punjab में भी सर्वव्यापी सर्वस्पर्शी संगठन बने और सब समाज को साथ में लेकर punjab के संगठन को आगे बढ़ाएंगे और मुझे लगता है कि आने वाली 27 के चुनाव हम संगठन के बलबूते पर आगे बढ़ाएंगे।
सर, किसान लगातार आंदोलन कर रहे हैं, क्या लगता है केंद्र बातचीत करेगा?
मेंबरशिप
सुप्रीम कोर्ट में भी आज इस मामले पर सुनवाई हुई है और जितने भी चुनाव हुए हैं एक बहुत बड़ा कारण रहा है भाजपा के लिए, क्योंकि वो लगातार प्रचार भी करते रहे हैं।
बस देखिए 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 देखिए, किसान, punjab के किसान ने लोकसभा चुनाव में भी भाजपा को वोट दिया है और ये चुनाव भी स्थानीय चुनाव हुआ, उसमें भी हमें सारा सपोर्ट मिला है। सवाल ये है कि अभी सुप्रीम कोर्ट में ये बात चल रही है और सुप्रीम कोर्ट ने स्टेट गवर्नमेंट को पूरा बताया है कि सबके साथ बात करके ये मामला सुलझाइए और सुप्रीम कोर्ट जो आदेश करेगी उसके आधार पर करेंगे।
ਇੱਕ ਸਰ, punjab ਪ੍ਰਧਾਨ ਨੂੰ ਲੈ ਕੇ, ਜਿਹੜੇ BJP ਦੇ punjab ਪ੍ਰਧਾਨ ਹੈ, ਉਹਨਾਂ ਦੀ ਸਥਿਤੀ ਨੂੰ ਲੈ ਕੇ ਵਿਰੋਧੀ ਕਈ ਸਵਾਲ ਖੜੇ ਕਰ ਰਹੇ ਨੇ।
आज आप इस दिल्ली के
ਉਹ ਕਹਿੰਦੇ ਅਸਤੀਫਾ ਦੇ ਚੁੱਕੇ ਨੇ, BJP ਕੋਲ ਪ੍ਰਧਾਨ ਨਹੀਂ ਹੈ।
देखिए देखिए देखिए, जाखड़ जी ने लोकसभा चुनाव बाद उन्होंने लोकसभा चुनाव में भाजपा को एक भी सीट नहीं मिली, इसका ही पूरी जिम्मेवारी अपने आप पर उठाकर उन्होंने बताया है कि मुझे प्रधान से पद से मुक्त कीजिए, लेकिन पार्टी ने अभी फैसला नहीं किया है।
आखिर मीटिंग में क्यों नहीं आ रहे वो?
अभी संगठन नया चलेगा, संगठन के बाद वो प्रधान का भी चुनाव होगा, तब तक वो सेंट्रल जो गवर्नमेंट, सेंटर में BJP जो स्टैंड लेगी उसके आधार पर जाखड़ जी और हम सब आगे बढ़ेंगे। अभी हाल आज की स्थिति में जाखड़ जी ही अध्यक्ष है और जाखड़ जी के नेतृत्व में ही हम आगे बढ़ रहे
बैठक में क्यों नहीं आते सर? बैठक में क्यों नहीं आ रहे?
हैं। वो बता रहे
डल्लेवाल साहब भूख हड़ताल में लगातार, उसको लगता है कि केंद्र कोई पहल करे तो भूख हड़ताल खत्म हो।
क्या?
डल्लेवाल साहब लगातार भूख हड़ताल।
हाँ, वो वही बताए ना, सुप्रीम कोर्ट में मामला चल रहा है और सुप्रीम कोर्ट ने स्टेट गवर्नमेंट को आदेश दिया है कि भाई आप इस मामले को सुलझाइए और डल्लेवाल जी की तबीयत का चिंता कीजिए।
दिल्ली के मुख्यमंत्री ने पत्र लिखा है शिवराज चौहान जी को
हाँ जी,
ਸੈਂਟਰ ਗਵਰਨਮੈਂਟ ਦੀ ਭੂਮਿਕਾ ਨੂੰ ਲੈ ਕੇ ਸਵਾਲ ਕੀਤੇ ਜਾ ਰਹੇ ਨੇ
कि आप भी।
देखिए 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 देखिए, वो तो दिल्ली चुनाव के सिलसिले में ये राजनीति कर रही है।
ਖਾਸ ਕਰਕੇ ਕਿ ਕਿਉਂ ਡੈਡਲੌਕ ਬਣਿਆ ਹੋਇਆ।
इतना गंभीर मामले में भी आम आदमी पार्टी राजनीति कर रही है।
ਜ਼ਿਲ੍ਹਾ ਮੋਗਾ ਦੇ ਪਿੰਡ ਬੁੱਘੀਪੁਰਾ ਦੇ ਨੌਜਵਾਨ ਸਰਪੰਚ ਮਨਜੀਤ ਸਿੰਘ ਗਿੱਲ ਨੇ ਇੱਕ ਅਨੋਖੀ ਮਿਸਾਲ ਪੈਦਾ ਕਰ ਦਿੱਤੀ ਹੈ। ਨਸ਼ਾ ਤਸਕਰਾਂ ਦੇ ਖਿਲਾਫ ਇੱਕ ਵੱਡਾ ਫਰਮਾਨ ਜਾਰੀ ਕੀਤਾ ਹੈ। ਨਵੇਂ ਸਾਲ ਦਾ ਆਗਾਜ਼ ਹੋਇਆ, 2025 ਦੇ ਆਗਮਨ ਦੇ ਉੱਤੇ ਸਰਪੰਚ ਅਤੇ ਪੰਚਾਇਤ ਮੈਂਬਰਾਂ ਨੇ ਇੱਕ ਗ੍ਰਾਮ ਸਭਾ ਬੁਲਾਈ, ਜਿਸ ਦੇ ਵਿੱਚ ਤਕਰੀਬਨ 500 ਤੋਂ ਉੱਪਰ ਲੋਕਾਂ ਨੇ, ਪਿੰਡ ਵਾਸੀਆਂ ਨੇ ਭਾਗ ਲਿਆ। ਪਿੰਡ ਵਾਸੀਆਂ ਦਾ ਕਹਿਣਾ ਕਿ ਲੰਮੇ ਅਰਸੇ ਤੋਂ ਬਾਅਦ ਇਹ ਪਹਿਲੀ ਵਾਰ ਪਿੰਡ ਬੁੱਘੀਪੁਰਾ ਦੇ ਵਿੱਚ ਗ੍ਰਾਮ ਸਭਾ ਬੁਲਾਈ ਗਈ ਹੈ। ਪਿੰਡ ਦੇ ਲੋਕਾਂ ਦੀ ਹਾਜ਼ਰੀ ਦੇ ਵਿੱਚ ਸਰਪੰਚ ਮਨਜੀਤ ਸਿੰਘ ਨੇ ਵੱਡੇ ਮਤੇ ਪੇਸ਼ ਕੀਤੇ, ਜਿਨ੍ਹਾਂ ਨੂੰ ਸਹਿਮਤੀ ਦੇ ਨਾਲ ਪਾਸ ਵੀ ਕੀਤਾ ਗਿਆ। ਪਿੰਡ ਬੁੱਘੀਪੁਰਾ ਦੇ ਲੋਕਾਂ ਦੀ ਹਾਜ਼ਰੀ ਦੇ ਵਿੱਚ ਪਾਸ ਕੀਤੇ ਮਤਿਆਂ ਦਾ ਵੇਰਵਾ ਕੁਝ ਇਸ ਪ੍ਰਕਾਰ ਹੈ ਕਿ ਪਿੰਡ ਦੇ ਵਿੱਚ ਨਸ਼ਾ ਵੇਚਣ ਵਾਲਿਆਂ ਨੂੰ ਅਤੇ ਕਰਨ ਵਾਲਿਆਂ ਨੂੰ ਜਿਹੜਾ ਆ ਰੋਕਿਆ ਜਾਵੇਗਾ, ਪੂਰਨ ਤੌਰ ਦੇ ਉੱਤੇ ਪਾਬੰਦੀ ਲਗਾ ਦਿੱਤੀ ਗਈ ਹੈ। ਨਸ਼ਾ ਵੇਚਣ ਦੀ ਸ਼ੱਕ ਪੈਣ ਤੇ ਪਿੰਡ ਦੇ ਸਰਪੰਚ ਅਤੇ ਕਿਸੇ ਵੀ ਪੰਚਾਇਤੀ ਮੈਂਬਰ ਦੇ ਵੱਲੋਂ ਉਸ ਵਿਅਕਤੀ ਦੀ ਜਿਸ ਉੱਤੇ ਸ਼ੱਕ ਹੈ ਕਿ ਉਹ ਨਸ਼ਾ ਵੇਚਦਾ, ਉਸ ਦੀ ਤਲਾਸ਼ੀ ਜਿਹੜੀ ਹੈ ਲਿੱਤੀ ਜਾ ਸਕਦੀ ਹੈ। ਜੇਕਰ ਨਸ਼ਾ ਕਰਨ ਜਾਂ ਫਿਰ ਵੇਚਣ ਵਾਲੇ ਦੀ ਕੋਈ ਵੀ ਪਿੰਡ ਵਾਸੀ ਥਾਣੇ ਦਰਬਾਰੇ ਜਾਂ ਫਿਰ ਕੋਰਟ ਕਚਹਿਰੀ ਦੇ ਵਿੱਚ ਜਾ ਕੇ ਉਸ ਸ਼ਖਸ ਦੀ ਮਦਦ ਕਰਦਾ ਹੈ, ਤਾਂ ਉਸ ਦੇ ਬੂਹੇ ਦੇ ਅੱਗੇ ਪੰਚਾਇਤ ਦੇ ਵੱਲੋਂ ਧਰਨਾ ਵੀ ਲਗਾਇਆ ਜਾਵੇਗਾ ਅਤੇ ਉਸ ਵਿਅਕਤੀ ਦੇ ਪੋਸਟਰ ਬਣਾ ਕੇ ਸਾਰੇ ਪਿੰਡ ਦੀਆਂ ਗਲੀਆਂ ਦੇ ਵਿੱਚ ਵੀ ਲਗਾਏ ਜਾਣਗੇ। ਜੇਕਰ ਨਸ਼ਾ ਕਰਨ ਵਾਲਾ ਕੋਈ ਵੀ ਵਿਅਕਤੀ ਨਸ਼ਾ ਛੱਡਣਾ ਚਾਹੁੰਦਾ ਹੈ ਤਾਂ ਪੰਚਾਇਤ ਆਪਣੇ ਪੱਧਰ ਤੇ ਉਸ ਦਾ ਨਸ਼ਾ ਛਡਾਉਣ ਦੇ ਵਿੱਚ ਮਦਦ ਕਰੇਗੀ। ਤੁਹਾਨੂੰ ਦੱਸ ਦਿੰਨੇ ਆ ਕਿ ਉਸ ਦਾ ਸਾਰਾ ਖਰਚਾ ਜਿਹੜਾ ਆ ਉਹ ਪੰਚਾਇਤ ਦੇ ਵੱਲੋਂ ਕੀਤਾ ਜਾਵੇਗਾ। ਰੁਜ਼ਗਾਰ ਵੀ ਜਿਹੜੇ ਨੇ ਮੁਹੱਈਆ ਕਰਵਾਏ ਜਾਣਗੇ। ਜੇਕਰ ਫੇਰ ਵੀ ਉਹ ਵਿਅਕਤੀ ਨਸ਼ਾ ਕਰਦਾ ਹੈ ਤਾਂ ਉਸ ਖਿਲਾਫ ਵੀ ਪੰਚਾਇਤ ਜਿਹੜੀ ਹੈ ਕਾਨੂੰਨੀ ਕਾਰਵਾਈ ਕਰ ਸਕਦੀ ਹੈ। ਇਸ ਤੋਂ ਇਲਾਵਾ ਕਈ ਹੋਰ ਮਤੇ ਵੀ ਪਾਸ ਕੀਤੇ ਗਏ। ਜਾਣਦੇ ਹਾਂ ਪਿੰਡ ਵਾਸੀਆਂ ਦਾ ਅਤੇ ਪੰਚਾਇਤ ਦਾ ਕੀ ਕੁਝ ਕਹਿਣਾ ਸੀ।
ਅੱਜ ਤਕਰੀਬਨ 2 ਮਹੀਨੇ ਤੋਂ ਉੱਪਰ ਹੋ ਗਿਆ ਸਾਡੀ ਪੰਚਾਇਤ ਬਣੀ ਹੋਈ ਨੂੰ। ਇੱਕ ਨਵਾਂ ਸਾਲ ਨਵੀਂ ਆਗਾਜ਼ ਲੈ ਕੇ ਚੜ੍ਹਿਆ ਸੰਨ 2025। ਅੱਜ 1 ਤਰੀਕ 1 ਜਨਵਰੀ ਨੂੰ ਅਸੀਂ ਅੱਜ ਜਿਹੜੇ ਪਿੰਡ ਦੇ ਬੜੇ ਅਹਿਮ ਮੁੱਦਿਆਂ ਤੇ, ਜਿਨ੍ਹਾਂ ਤੇ ਅਸੀਂ ਇਲੈਕਸ਼ਨ ਜਿੱਤਿਆ ਸੀ, ਜਿਹੜੇ ਮੁੱਦੇ ਲੋਕਾਂ ਦੇ ਵਿੱਚ ਰੱਖ ਕੇ ਅੱਜ ਉਹਨਾਂ ਮੁੱਦਿਆਂ ਤੇ ਗ੍ਰਾਮ ਸਭਾ ਬੁਲਾਈ ਗਈ ਆ। ਜਿਹੜੀ ਇਹ ਗ੍ਰਾਮ ਸਭਾ, ਇਹਦੇ 'ਚ ਜਿਹੜੇ ਮੁੱਦੇ ਪਾਸ ਕੀਤੇ ਗਏ ਆ, ਉਹ ਸਭ ਤੋਂ ਅਹਿਮ ਮੁੱਦਾ ਸੀ ਜਿਹੜਾ ਨਸ਼ਿਆਂ ਦਾ। ਲੋਕਾਂ ਨੇ ਐਡਾ ਵੱਡਾ ਫਤਵਾ ਦੇ ਕੇ ਸਾਨੂੰ ਜਿਤਾਇਆ। ਅਸੀਂ ਉਸੇ ਗੱਲ ਤੇ ਆਪਦੀ ਕਮਿਟਮੈਂਟ ਸਾਰੀ ਪੰਚਾਇਤ ਪੂਰੀ ਕਰ ਰਹੇ ਹਾਂ। ਅਸੀਂ ਅੱਜ ਤੋਂ ਪਿੰਡ ਦੇ ਰੂਲਸ ਰੈਗੂਲੇਸ਼ਨ ਬਣਾਏ ਆ। ਬੁੱਘੀਪੁਰੇ 'ਚ ਪਹਿਲਾਂ ਕਾਗਜ਼ਾਂ 'ਚ ਤਾਂ ਬੇਸ਼ੱਕ ਹੁੰਦੀ ਹੋਵੇ, ਪਰ ਪਹਿਲਾਂ ਕਦੇ ਗ੍ਰਾਮ ਸਭਾ ਇਸ ਲੈਵਲ 'ਚ ਨਹੀਂ ਹੋਈ। ਇੰਨਾ ਲੋਕਾਂ ਨੇ ਪਿਆਰ ਦਿੱਤਾ, ਇੰਨੀ ਗ੍ਰਾਮ ਸਭਾ ਹੋਈ ਆ ਜਿਹੜੀ ਅੱਜ ਪਿੰਡ ਦੇ ਵਿੱਚ, ਤੇ ਉਹਦੇ 'ਚ ਜਿਹੜੇ ਮੇਨ ਅਹਿਮ ਮੁੱਦੇ ਰੱਖੇ ਗਏ ਆ, ਉਹ ਰੱਖੇ ਗਏ ਆ ਜਿਵੇਂ ਨਸ਼ਿਆਂ ਦਾ ਮੁੱਦਾ ਸਭ ਤੋਂ ਅਹਿਮ ਸੀਗਾ। ਉਹਦੇ ਬਰਖਲਾਫ ਅਸੀਂ ਇੱਕ ਮਤਾ ਪਾ ਕੇ ਇੱਕ ਕਾਨੂੰਨ ਜਾਰੀ ਕਰ ਦਿੱਤਾ ਗਿਆ ਵਾ।
ਜਿਹੜਾ ਇਸੇ ਕਾਨੂੰਨ ਨੂੰ ਫਾਲੋ ਕਰੂਗਾ। ਜਿਹੜਾ ਬੰਦਾ ਇਹ ਰੂਲ ਰੈਗੂਲੇਸ਼ਨ ਨਹੀਂ ਫਾਲੋ ਕਰਦਾ ਜਾਂ ਨਸ਼ਾ ਵੇਚਦਾ, ਉਹਦੇ ਤੇ ਕਾਨੂੰਨੀ ਕਾਰਵਾਈ ਕੀਤੀ ਜਾਊਗੀ, ਸਖਤ ਪਹਿਰੇ ਲੱਗਣਗੇ। ਵੈਸੇ ਤਾਂ ਤਕਰੀਬਨ ਸਾਡੀ ਕਮੇਟੀ ਪਹਿਲਾਂ ਤੋਂ ਹੀ ਵਰਕ ਕਰਦੀ ਆ ਰਹੀ ਆ, ਸਾਡੇ ਪਿੰਡ 'ਚ ਬਹੁਤ ਅੱਗੇ ਨਾਲੋਂ ਫਰਕ ਵੀ ਪਿਆ ਇਸ ਚੀਜ਼ ਦਾ, ਪਰ ਜਿਹੜੇ ਮੁੱਦਿਆਂ 'ਤੇ ਅਸੀਂ ਅੱਜ ਚੋਣ ਜਿੱਤੀ ਸੀ, ਪਰ ਸਾਨੂੰ ਉਹਨਾਂ ਮੁੱਦਿਆਂ 'ਤੇ ਖੜ੍ਹਨਾ ਸਾਡਾ ਅਧਿਕਾਰ ਬਣਦਾ। ਇਹਦੇ ਵਿੱਚ ਦੇਖੋ ਜੀ, ਇਹ 'ਚ ਦੋ ਚਾਰ ਮੇਨ ਪੁਆਇੰਟ ਜਿਹੜੇ ਰੱਖੇ ਗਏ, ਅਸੀਂ ਇਹ ਰੱਖੇ ਗਏ, ਜਿਹੜਾ ਵੀ ਬੰਦਾ ਨਸ਼ਾ ਵੇਚਦਾ ਜਾਂ ਨਸ਼ੇ ਦੀ ਸਪਲਾਈ ਕਰਦਾ ਕਿਤੋਂ ਵੀ, ਉਹਦੇ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ, ਸਾਡੀ ਪੰਚਾਇਤ ਵੱਲੋਂ ਕੀਤੀ ਜਾਊਗੀ, ਸਾਡੇ ਪਿੰਡ ਦੀ ਗ੍ਰਾਮ ਸਭਾ ਵੱਲੋਂ ਕੀਤੀ ਜਾਊਗੀ। ਜਿਹੜਾ ਕੋਈ ਬੰਦਾ ਮੈਡੀਕਲੀ ਸਿਰੰਜ, ਕੋਈ ਕੈਮੀਕਲ ਜਾਂ ਕੈਪਸੂਲ, ਕੋਈ ਇੱਦਾਂ ਦਾ ਨਸ਼ਾ ਵੇਚਦਾ ਕਰਦਾ ਵਾ, ਉਹਦੇ ਤੇ ਬਣਦੀ ਕਾਰਵਾਈ ਕਰਵਾਈ ਜਾਊਗੀ। ਬਕਾਇਦਾ ਅਸੀਂ ਅੱਜ ਪ੍ਰਸ਼ਾਸਨ ਨੂੰ, SHO ਸਾਹਿਬ ਸਾਡੇ ਥਾਣੇ ਮਹਿਣੇ ਤੋਂ ਇਕਬਾਲ ਹੁਸੈਨ ਜੀ, ਉਹਨਾਂ ਨੂੰ ਵੀ ਬੁਲਾਇਆ ਸੀ ਇਹਨਾਂ ਮੁੱਦਿਆਂ ਤੇ ਡਿਸਕਸ ਕਰਨ ਲਈ, ਤੇ ਉਹਨਾਂ ਦੇ ਨੋਟਿਸ ਦੇ ਵਿੱਚ ਵੀ ਅਸੀਂ ਇਹ ਲਿਆ ਦਿੱਤਾ ਗਿਆ ਵਾ ਇਹ ਮੁੱਦਾ। ਬਾਕੀ ਜਿਹੜਾ ਬੰਦਾ ਨਸ਼ਾ ਛੱਡਣਾ ਚਾਹੁੰਦਾ, ਅਸੀਂ ਉਹਦੇ ਨਾਲ ਪੰਚਾਇਤ ਹਰ ਹਾਲ 'ਚ ਖੜੀ ਵੀ ਆ ਤੇ ਅਸੀਂ ਉਹਨਾਂ ਦਾ ਨਸ਼ਾ ਛਡਾਉਣ ਨੂੰ ਵੀ ਤਿਆਰ ਆ। ਉਹਦਾ ਬਣਦਾ ਸਮਾਨ ਵੀ ਉਹਨਾਂ ਨੂੰ ਮਿਲੂਗਾ। ਜਿਹੜਾ ਬੰਦਾ ਇੱਕ ਸਾਲ ਨਸ਼ਾ ਛੱਡਦਾ ਲਗਾਤਾਰ, ਅਸੀਂ ਉਹਨੂੰ ਕਿਤੇ ਨਾ ਕਿਤੇ ਨੌਕਰੀ ਦੇ ਵਿੱਚ ਵੀ ਐਡਜਸਟ ਕਰਵਾਵਾਂਗੇ, ਉਹਦੀ ਜਿੰਨੀ ਹੈਲਪ ਹੋ ਸਕੀ ਆ ਉਹ ਕਰਾਂਗੇ। ਪਰ ਸਾਡੇ ਇਸ ਵੱਲੋਂ ਥੋੜ੍ਹੇ ਜਿਹੇ ਕਾਨੂੰਨ ਸਖਤ ਰਹਿਣਗੇ। ਨਸ਼ੇ 'ਚ ਅਸੀਂ ਕਿਸੇ ਦੀ ਜ਼ਮਾਨਤ ਨਹੀਂ ਦੇਣੀ, ਨਾ ਨਸ਼ੇ ਦੇ ਮਗਰ ਜਾਣਾ ਵਾ। ਜਿਹੜਾ ਬੰਦਾ ਨਸ਼ੇ ਵਾਲੇ ਦੇ ਮਗਰ ਕੋਈ ਜ਼ਮਾਨਤ ਦੇਣ ਜਾਂਦਾ ਵਾ ਜਾਂ ਨਸ਼ੇ ਦੀ ਵਾਲੇ ਨੂੰ ਛਡਾਉਣ ਥਾਣੇ 'ਚ ਜਾਂਦਾ ਵਾ, ਉਹਦੇ ਬਰਖਲਾਫ ਸਾਡਾ ਬਕਾਇਦਾ ਪਿੰਡ ਲੈਵਲ ਤੇ ਧਰਨਾ ਚੱਲੂਗਾ, ਉਹਦੇ ਪੋਸਟਰ ਬਣਾ ਕੇ ਪਿੰਡ ਚ ਲਾਏ ਜਾਣਗੇ।
ਬਹੁਤ ਵਧੀਆ ਸਾਡਾ ਸਰਪੰਚ, ਬਹੁਤ ਵਧੀਆ, ਸਾਨੂੰ ਸਾਰਾ ਕੁਝ ਪੁੱਛ ਕੇ ਕਰ ਰਹੇ ਨੇ। ਬਾਕੀ ਮੇਨ ਮੁੱਦਾ ਸਾਡੇ ਪਿੰਡ ਚੋਂ ਨਸ਼ਾ ਖਤਮ ਹੈ। ਜੋ ਵੀ ਬੱਚੇ ਕਰ ਰਹੇ ਆ, ਬਾਹਰੋਂ ਕਰ ਰਹੇ ਆ, ਸਾਡੇ ਪਿੰਡ ਚੋਂ ਜਮਾਂ ਹੀ ਨਸ਼ਾ ਖਤਮ ਆ। ਬਹੁਤ ਮਾਵਾਂ ਨੂੰ ਸਕੂਨ ਮਿਲਿਆ, ਬਹੁਤ ਮਾਵਾਂ ਜ਼ਿੰਦਗੀ ਸੁੱਖ ਦੀਆਂ ਜਿਉ ਰਹੀਆਂ ਵੀ ਬੱਚੇ ਨਸ਼ਾ ਨਹੀਂ ਕਰ ਰਹੇ। ਬਹੁਤ ਭੈਣਾਂ ਵੀ ਸੌਖੀਆਂ ਹੋ ਗਈਆਂ ਵੀ ਨਸ਼ੇ ਦਾ ਜਮਾਂ ਹੀ ਮੁੱਦਾ ਖਤਮ ਹੋ ਗਿਆ ਸਾਡੇ ਪਿੰਡ। ਹਾਂਜੀ, ਵਧੀਆ ਲੱਗਾ। ਹਰ ਇੱਕ ਦੀ ਤਲਾਸ਼ੀ ਵੀ ਲਈ ਜਾਊਗੀ ਕਿਹਾ ਗਿਆ। ਬਹੁਤ ਵਧੀਆ ਲੱਗਾ ਸਾਨੂੰ। ਇਸ ਨਾਲ ਨਸ਼ਾ ਜਮਾਂ ਹੀ ਖਤਮ ਹੋ ਜਾਊਗਾ। ਜੇ ਕੋਈ ਚੋਰੀ ਛੁਪੇ ਵੀ ਵੇਚ ਰਿਹਾ ਭਰਾ, ਉਹਦੀ ਤਲਾਸ਼ੀ ਲਈ ਜਾਊਗੀ। ਅਸੀਂ ਸਰਪੰਚ ਨਾਲ ਪੂਰੇ ਸਹਿਮਤ ਹਾਂ। ਬਹੁਤ ਵਧੀਆ ਸਰਪੰਚ ਨੇ ਇਹ ਕੰਮ ਵਧੀਆ ਮੁੱਦਾ ਲਿਖਿਆ ਅੱਜ। ਹਾਂਜੀ, ਬਹੁਤ ਵਧੀਆ ਇਹ ਕੰਮ ਕੀਤਾ ਗਿਆ, ਕਿਉਂਕਿ ਕਈ ਘਰ ਸੀਗੇ ਵੀ ਇੰਨੀ ਨਹੀਂ ਹੈਗੀ ਗੀ ਹਨਾ, ਪੈਸੇ ਨਹੀਂ ਦੇ ਸਕਦੇਗੇ। ਇਹ ਬਹੁਤ ਵਧੀਆ ਕੰਮ ਕੀਤਾ ਗਿਆ। ਅਸੀਂ ਵੀ ਚਾਹੁੰਦੇ ਹਾਂ ਵੀ ਉਹ ਇੰਨੇ ਨਾਲ ਹੀ ਖੁਸ਼ੀ-ਖੁਸ਼ੀ ਸਾਡੇ ਤੋਂ ਵਧਾਈ ਲੈ ਕੇ ਜਾਇਆ ਕਰਨ।
ਉਧਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿਰੋਧੀ ਧਿਰ ਦੇ ਮੈਂਬਰ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਪਹੁੰਚੇ ਅਤੇ ਜਥੇਦਾਰ ਸਾਹਿਬ ਦੇ ਨਾਲ ਇੱਕ ਮੁਲਾਕਾਤ ਕੀਤੀ ਹੈ ਅਤੇ ਜਥੇਦਾਰ ਗਿਆਨੀ ਰਘਬੀਰ ਸਿੰਘ ਦੀ ਰਿਹਾਇਸ਼ ਦੇ ਉੱਤੇ ਇਹਨਾਂ ਮੈਂਬਰਾਂ ਦੇ ਵਫਦ ਨੇ ਇੱਕ ਜੇਕਰ ਗੱਲ ਕਰ ਲਈ ਜਾਵੇ ਤਾਂ ਖਾਸ ਤੌਰ ਦੇ ਉੱਤੇ ਕਰਨੈਲ ਸਿੰਘ ਪੰਜੋਲੀ ਜਿਹੜੇ ਨੇ ਇਸ ਵਫਦ ਦੀ ਅਗਵਾਈ ਕਰਦੇ ਨਜ਼ਰ ਆਏ। ਇੱਕ ਪ੍ਰਸਤਾਵ ਜਿਹੜਾ ਆ ਉਹ ਰੱਖਿਆ ਗਿਆ ਹੈ। ਗੱਲਬਾਤ ਕਰਦੇ ਆ, ਉਹਨਾਂ ਨੇ ਜਥੇਦਾਰ ਗਿਆਨੀ ਰਘਬੀਰ ਸਿੰਘ ਦੇ ਨਾਲ ਮੁਲਾਕਾਤ ਬਾਰੇ ਦੱਸਿਆ। ਉਹਨਾਂ ਨੇ ਕਿਹਾ ਕਿ ਅਸੀਂ ਇੱਕ ਮੰਗ ਪੱਤਰ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਮੰਗ ਪੱਤਰ ਦੇ ਵਿੱਚ ਅਸੀਂ ਸਪਸ਼ਟ ਤੌਰ ਦੇ ਉੱਤੇ ਲਿਖਿਆ ਕਿ 2 ਦਸੰਬਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਹੋਏ ਹੁਕਮਨਾਮਿਆਂ ਨੂੰ ਇਨ ਬਿਨ ਲਾਗੂ ਕਰਨਾ ਚਾਹੀਦਾ ਹੈ। ਉਹਨਾਂ ਨੇ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ 3 ਦਿਨਾਂ ਦੇ ਵਿੱਚ ਪ੍ਰਵਾਨ ਕਰਨ ਦੇ ਜੋ ਹੁਕਮ ਹੋਏ ਸੀ, ਉਹ ਹੁਣ ਤੱਕ ਲਾਗੂ ਨਹੀਂ ਹੋਏ। ਉਹਨਾਂ ਨੇ ਕਿਹਾ ਕਿ 19 ਦਸੰਬਰ ਨੂੰ ਹੋਈ ਸ਼੍ਰੋਮਣੀ ਕਮੇਟੀ ਦੀ ਅੰਤਰਿਮ ਕਮੇਟੀ ਦੀ ਇਕੱਤਰਤਾ ਦੇ ਵਿੱਚ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੇ ਉੱਤੇ ਲੱਗੇ ਦੋਸ਼ਾਂ ਦੇ ਸੰਬੰਧੀ ਇੱਕ ਜਾਂਚ ਕਮੇਟੀ ਬਣਾਈ ਗਈ ਹੈ, ਜੋ ਕਿ ਅਣਅਧਿਕਾਰਤ ਲੋਕ ਨੇ। ਕਿਸੇ ਵੀ ਸਿੰਘ ਸਾਹਿਬ ਜਾਂ ਜਥੇਦਾਰ ਦੀ ਜਾਂਚ ਸ਼੍ਰੋਮਣੀ ਕਮੇਟੀ ਨਹੀਂ ਕਰ ਸਕਦੀ। ਇਹ ਅਧਿਕਾਰ ਸਿਰਫ ਔਰ ਸਿਰਫ ਸ੍ਰੀ ਅਕਾਲ ਤਖਤ ਸਾਹਿਬ ਦੇ ਕੋਲ ਹੁੰਦਾ ਹੈ। ਉਹਨਾਂ ਨੇ ਕਿਹਾ ਕਿ ਵਫਦ ਦੇ ਵੱਲੋਂ ਜਥੇਦਾਰ ਨੂੰ ਅਪੀਲ ਹੈ ਕਿ ਇਸ ਕਮੇਟੀ ਨੂੰ ਭੰਗ ਕੀਤਾ ਜਾਵੇ ਅਤੇ ਗਿਆਨੀ ਹਰਪ੍ਰੀਤ ਸਿੰਘ ਦੇ ਮਾਮਲੇ ਦੀ ਜਾਂਚ ਜਿਹੜੀ ਹੈ ਉਹ ਸ੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਹੋਣੀ ਚਾਹੀਦੀ ਹੈ। ਉਹਨਾਂ ਨੇ ਕਿਹਾ ਕਿ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਨੂੰ ਨਾ ਮੰਨਣ ਦੇ ਦੋਸ਼ ਵਿੱਚ ਜਿਹੜੇ ਵੀ ਆਗੂ ਜ਼ਿੰਮੇਵਾਰ ਨੇ, ਉਹਨਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਤਲਬ ਕਰਕੇ ਧਾਰਮਿਕ ਸਜ਼ਾ ਲਗਾਈ ਜਾਣ ਦੇ ਬਾਰੇ ਵੀ ਇਸ ਮੰਗ ਪੱਤਰ ਦੇ ਵਿੱਚ ਲਿਖਿਆ, ਤਾਂ ਜੋ ਕੋਈ ਵੀ ਸ੍ਰੀ ਅਕਾਲ ਤਖਤ ਸਾਹਿਬ ਤੋਂ ਹੋਏ ਹੁਕਮ ਨੂੰ ਮੰਨਣ ਤੋਂ ਅੱਗੇ ਤੋਂ ਇਨਕਾਰ ਨਾ ਕਰੇ। ਇਸ ਮੌਕੇ ਤੇ ਕਰਨੈਲ ਸਿੰਘ ਪੰਜੋਲੀ ਨੇ ਹੋਰ ਕੀ ਕੁਝ ਕਿਹਾ, ਉਹ ਸੁਣਦੇ ਹਾਂ।
ਅੱਜ ਅਸੀਂ ਸਾਰੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੌਜੂਦਾ ਮੈਂਬਰ, ਕੁਝ ਸਾਬਕਾ ਮੈਂਬਰ ਸਾਹਿਬਾਨ, ਸਿੰਘ ਸਾਹਿਬ ਗਿਆਨੀ ਰਘਵੀਰ ਸਿੰਘ ਜੀ, ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਜੀ ਨੂੰ ਤਿੰਨ ਬੇਨਤੀਆਂ ਉਚੇਚੇ ਤੌਰ ਤੇ ਕਰਨ ਲਈ ਉਹਨਾਂ ਦੀ ਰਿਹਾਇਸ਼ ਉੱਤੇ ਆਏ ਸੀ। ਪਹਿਲੀ ਬੇਨਤੀ ਅਸੀਂ ਉਹਨਾਂ ਨੂੰ ਇਹ ਕੀਤੀ ਹੈ ਕਿ ਤਖਤ ਸ਼੍ਰੀ ਦਮਦਮਾ ਸਾਹਿਬ ਜੀ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ, ਉਹਨਾਂ ਦੀ ਪੜਤਾਲ ਲਈ ਜਿਹੜੀ ਕਮੇਟੀ ਬਣਾਈ ਗਈ ਹੈ, ਉਹ ਕਮੇਟੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਗਲਤ ਬਣਾਈ ਗਈ ਹੈ, ਉਹ ਰੱਦ ਕਰਨੀ ਚਾਹੀਦੀ ਹੈ। ਉਸ ਕਮੇਟੀ ਦਾ ਮੁਖੀ ਰਘੂਜੀਤ ਸਿੰਘ ਵਿਰਕ, ਜਿਹੜਾ ਪਿਛਲੇ ਸਮੇਂ ਵਿੱਚ ਜਦੋਂ 2 ਨਵੰਬਰ ਨੂੰ ਤਨਖਾਹ ਲਈ ਸੀ, ਉਸ ਤਨਖਾਹ ਦੇ ਵਿੱਚ ਉਹਨੇ ਵੀ ਤਨਖਾਹ ਭੁਗਤੀ ਹੈ ਤੇ ਤਨਖਾਹ ਭੁਗਤਣ ਵਾਲਾ ਕੋਈ ਵਿਅਕਤੀ ਕਮੇਟੀ ਦਾ ਮੁਖੀ ਬਣਾ ਕੇ ਸਿੰਘ ਸਾਹਿਬਾਨ ਦੇ ਉੱਤੇ ਲੱਗੇ ਦੋਸ਼ਾਂ ਦੀ ਪੜਤਾਲ ਕਰਵਾਉਣ ਦਾ ਯਤਨ ਕਰੇ, ਇਹ ਨੈਤਿਕ ਤੌਰ ਤੇ ਗਲਤ ਹੈ। ਨੰਬਰ 2 ਤੇ ਸਿੰਘ ਸਾਹਿਬਾਨਾਂ ਦੀ ਪੜਤਾਲ ਜਿਹੜੀ ਹੈ, ਉਹਦਾ ਅਧਿਕਾਰ ਖੇਤਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲ ਨਹੀਂ ਹੈ। ਸਿੰਘ ਸਾਹਿਬਾਨ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮ ਨਹੀਂ ਹਨ। ਸ਼੍ਰੋਮਣੀ ਕਮੇਟੀ ਦੇ ਕਿਸੇ ਰਜਿਸਟਰਡ ਦੇ ਸ਼੍ਰੋਮਣੀ ਕਮੇਟੀ ਦੇ ਰਜਿਸਟਰ ਦੇ ਉੱਤੇ ਨਾ ਤਾਂ ਸਿੰਘ ਸਾਹਿਬਾਨ ਦੇ ਦਸਤਖਤ ਹੁੰਦੇ ਨੇ, ਨਾ ਸਿੰਘ ਸਾਹਿਬਾਨ ਦਸਤਖਤ ਕਰਕੇ ਤਨਖਾਹ ਲੈਂਦੇ ਨੇ, ਉਹਨਾਂ ਨੂੰ ਮਾਣ ਭੱਤਾ ਦਿੱਤਾ ਜਾਂਦਾ ਹੈ। ਜਿਹੜੇ ਰੁਤਬੇ ਤੇ ਉਹ ਸੁਭਾਏਮਾਨ ਨੇ, ਜਦ ਉਹ ਰੁਤਬੇ ਤੇ ਸੁਭਾਏਮਾਨ ਵਿਅਕਤੀ ਕਿਸੇ ਸੰਸਥਾ ਦਾ ਮੁਲਾਜ਼ਮ ਹੀ ਨਹੀਂ ਹੈ, ਉਹਦੀ ਪੜਤਾਲ ਕਰਨ ਦਾ ਅਧਿਕਾਰ ਉਹ ਸੰਸਥਾ ਨੂੰ ਨਹੀਂ ਹੋ ਸਕਦਾ। ਇਸ ਲਈ ਉਹਦੀ ਪੜਤਾਲ, ਜੇ ਉਹਨਾਂ ਦੇ ਉਸ ਮਸਲੇ ਦੀ ਪੜਤਾਲ ਕਰਨੀ ਹੈ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਉਹਨਾਂ ਦੀ, ਤਾਂ ਅਸੀਂ ਸਿੰਘ ਸਾਹਿਬ ਜੀ ਨੂੰ ਬੇਨਤੀ ਕੀਤੀ ਹੈ ਕਿ ਉਹ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਆਪ ਕਰਨ ਔਰ ਉਹਨਾਂ ਵੱਲੋਂ ਬਣਾਈ ਗਈ ਕਮੇਟੀ ਨੂੰ ਬਿਨਾਂ ਦੇਰੀ ਰੱਦ ਕੀਤਾ ਜਾਵੇ।
ਬੀਤੀ 21 ਦਸੰਬਰ ਨੂੰ ਅਮਲੋਹ ਦੀਆਂ ਹੋਈਆਂ ਨਗਰ ਕੌਂਸਲ ਚੋਣਾਂ ਦੇ ਦੌਰਾਨ ਇੱਕ ਵਕੀਲ ਦੇ ਨਾਲ ਧੱਕਾ ਮੁੱਕੀ ਕੀਤੇ ਜਾਣ ਦਾ ਮਾਮਲਾ ਸਾਹਮਣੇ ਆਇਆ ਸੀ, ਜਿਸ ਦੇ ਸੰਬੰਧੀ ਕਾਰਵਾਈ ਹੁਣ ਤੱਕ ਨਹੀਂ ਹੋਈ ਅਤੇ ਅੱਜ ਬਾਰ ਐਸੋਸੀਏਸ਼ਨ ਖੰਨਾ, ਸਮਰਾਲਾ ਅਤੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦਾ ਇੱਕ ਵਫਦ ਐਸਐਸਪੀ ਸ਼੍ਰੀ ਫਤਿਹਗੜ੍ਹ ਸਾਹਿਬ ਡਾਕਟਰ ਰਵਜੋਤ ਕੌਰ ਗਰੇਵਾਲ ਦੇ ਨਾਲ ਮਿਲਦਾ ਨਜ਼ਰ ਆਇਆ। ਇਸ ਮੌਕੇ ਤੇ ਗੱਲਬਾਤ ਕਰਦਿਆਂ ਹੋਇਆਂ ਬਾਰ ਐਸੋਸੀਏਸ਼ਨ ਸਮਰਾਲਾ ਦੇ ਸਾਬਕਾ ਪ੍ਰਧਾਨ ਜਸਪ੍ਰੀਤ ਸਿੰਘ ਅਤੇ ਜ਼ਿਲ੍ਹਾ ਬਾਰ ਐਸੋਸੀਏਸ਼ਨ ਫਤਿਹਗੜ੍ਹ ਸਾਹਿਬ ਦੇ ਪ੍ਰਧਾਨ ਐਡਵੋਕੇਟ ਅਮਰਦੀਪ ਸਿੰਘ ਧਾਰਨੀ ਨੇ ਕਿਹਾ ਕਿ ਬੀਤੀ 21 ਦਸੰਬਰ ਨੂੰ ਨਗਰ ਕੌਂਸਲ ਅਮਲੋਹ ਦੀਆਂ ਚੋਣਾਂ ਦੇ ਦੌਰਾਨ ਇੱਕ ਵਕੀਲ ਦੇ ਨਾਲ ਧੱਕਾ ਮੁੱਕੀ ਕੀਤੀ ਗਈ, ਜਿਸ ਦੇ ਸਬੰਧ ਵਿੱਚ ਪੁਲਿਸ ਦੇ ਵੱਲੋਂ ਕੋਈ ਵੀ ਕਾਰਵਾਈ ਅਮਲ ਦੇ ਵਿੱਚ ਨਹੀਂ ਲਿਆਂਦੀ ਗਈ, ਜਿਸ ਦੇ ਸਬੰਧ ਵਿੱਚ ਅੱਜ ਉਹ ਐਸਐਸਪੀ ਫਤਿਹਗੜ੍ਹ ਸਾਹਿਬ ਨੂੰ ਮਿਲੇ ਨੇ ਅਤੇ ਮੰਗ ਪੱਤਰ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਐਸਐਸਪੀ ਨੂੰ ਇਸ ਘਟਨਾ ਦੇ ਸੰਬੰਧੀ ਅਸੀਂ ਜਾਣਕਾਰੀ ਦੇ ਦਿੱਤੀ ਹੈ। ਐਸਐਸਪੀ ਦੇ ਵੱਲੋਂ ਵੀ ਭਰੋਸਾ ਦਿੱਤਾ ਗਿਆ ਕਿ 2-3 ਦਿਨਾਂ ਦੇ ਅੰਦਰ ਅੰਦਰ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ। ਉਹਨਾਂ ਨੇ ਕਿਹਾ ਕਿ ਜੇਕਰ ਕੋਈ ਵੀ ਕਾਰਵਾਈ ਨਹੀਂ ਹੁੰਦੀ ਤਾਂ ਇਸ ਮਾਮਲੇ ਨੂੰ ਅਸੀਂ ਪੰਜਾਬ ਪੱਧਰ ਦੇ ਉੱਤੇ ਲੈ ਕੇ ਜਾਵਾਂਗੇ।
ਅੱਜ ਬਾਰ ਐਸੋਸੀਏਸ਼ਨ ਸਮਰਾਲਾ, ਖੰਨਾ ਤੇ ਫਤਿਹਗੜ੍ਹ ਸਾਹਿਬ ਦੇ ਨੁਮਾਇੰਦੇ ਐਸਐਸਪੀ ਫਤਿਹਗੜ੍ਹ ਰਵਜੋਤ ਗਰੇਵਾਲ ਜੀ ਨੂੰ ਮਿਲੇ ਸੀ। 21 ਦਸੰਬਰ ਨੂੰ ਅਮਲੋਹ ਮਿਊਨਿਸਪਲ ਕੌਂਸਲ ਦੀਆਂ ਚੋਣਾਂ 'ਚ ਇੱਕ ਵਿਧਾਇਕ ਦੇ ਭਰਾ ਨੇ ਤੇ ਕੁਝ ਹੋਰ ਉਹਦੇ ਸਾਥੀਆਂ ਨੇ ਸਾਡੇ ਬਾਰ ਐਸੋਸੀਏਸ਼ਨ ਸਮਰਾਲਾ ਤੇ ਖੰਨਾ ਤੇ ਅਮਲੋਹ ਦੇ ਮੈਂਬਰ ਨੇ ਸ਼੍ਰੀ ਹਸਨ ਸਿੰਘ ਐਡਵੋਕੇਟ, ਜਿਨ੍ਹਾਂ ਦੀ ਭਰਜਾਈ ਉਸ ਵਾਰਡ ਤੋਂ ਚੋਣ ਲੜ ਰਹੇ ਸੀ, ਉਹ ਪੋਲਿੰਗ ਬੂਥ ਦੇ ਗੇਟ ਤੇ ਬਾਹਰ ਖੜੇ ਸੀ। ਉਹਨਾਂ ਨੇ ਆ ਕੇ ਉਹਨਾਂ ਤੇ ਹਮਲਾ ਕੀਤਾ, ਸੱਟਾਂ ਮਾਰੀਆਂ, ਜਾਤੀ ਸੂਚਕ ਸ਼ਬਦ ਬੋਲੇ, ਆਪਣੇ ਜਿਹੜੇ ਉਹਨਾਂ ਦੇ ਰਿਵਾਲਵਰ ਸੀ, ਵੈਪਨ ਸੀ, ਉਹਨਾਂ ਦੇ ਮੁੱਠੇ ਉਹਨਾਂ ਦੇ ਸਿਰ 'ਚ ਮਾਰੇ। ਇਹ ਸਾਰੀ ਘਟਨਾ ਜਿਹੜੀ ਸੀ ਪੁਲਿਸ ਦੀ ਹਾਜ਼ਰੀ 'ਚ ਹੋਈ, ਪਰ ਮੰਦਭਾਗੀ ਗੱਲ ਇਹ ਹੈ ਕਿ ਇੰਨਾ ਸਭ ਕੁਝ ਹੋਣ ਦੇ ਬਾਵਜੂਦ ਵੀ, ਮੈਡੀਕਲ ਰਿਪੋਰਟ ਜਿਹੜੀ ਹੈਗੀ ਆ ਉਹਦੀ ਐਗਜ਼ਾਮੀਨੇਸ਼ਨ ਦੇ ਬਾਵਜੂਦ ਵੀ ਅੱਜ ਤੱਕ ਉਸ ਵਿਕਟਮ ਦਾ ਪੁਲਿਸ ਨੇ ਬਿਆਨ ਤੱਕ ਨਹੀਂ ਲਿਆ। ਕਾਰਵਾਈ ਤਾਂ ਬਹੁਤ ਦੂਰ ਦੀ ਗੱਲ ਹੈ। ਇਸ ਕਰਕੇ ਅੱਜ ਇਹ ਸਾਰੀਆਂ ਗੱਲਾਂ ਜਿਹੜੀਆਂ ਨੇ ਅਸੀਂ ਐਸਐਸਪੀ ਫਤਿਹਗੜ੍ਹ ਸਾਹਿਬ ਦੇ ਧਿਆਨ 'ਚ ਲਿਆਂਦੀਆਂ ਨੇ। ਉਹਨਾਂ ਨੇ ਸਾਨੂੰ ਸਾਰਿਆਂ ਨੂੰ ਇਹ ਕਿਹਾ ਕਿ ਵੀ ਉਹ ਬਹੁਤ ਛੇਤੀ ਇਹਦੇ ਤੇ ਜਿਹੜਾ ਹੈ ਕੋਈ ਸਟੀਕ ਕਾਰਵਾਈ ਕਰਵਾਉਣਗੇ ਤੇ ਇਮੀਡੀਏਟਲੀ ਉਹਨਾਂ ਨੇ ਜਿਹੜਾ ਹੈ ਇਹਦਾ ਸੰਗਿਆਨ ਲੈਣ ਦੀ ਸਾਨੂੰ ਗੱਲ ਕਹੀ ਹੈ, ਭਰੋਸਾ ਦਵਾਇਆ।
ਜੇਕਰ ਨਹੀਂ,
ਪਹਿਲਾਂ ਵੀ ਅਸੀਂ ਆਲਰੇਡੀ ਇਹ ਸਾਰੀਆਂ 12 ਸੰਘਰਸ਼ ਤੇ ਹਾਂ, ਕਈ ਵਾਰ ਅਸੀਂ ਹੜਤਾਲਾਂ ਕਰ ਚੁੱਕੇ ਹਾਂ। ਹੁਣ ਅਸੀਂ 1, 2, 3 ਦਿਨ ਜਿਹੜਾ ਹੈ ਇੰਤਜ਼ਾਰ ਕਰਾਂਗੇ। ਐਸਐਸਪੀ ਸਾਹਿਬ ਨੇ ਜਿਹੜਾ ਭਰੋਸਾ ਅੱਜ ਧਾਰਨੀ ਸਾਹਿਬ ਸਾਡੇ ਨਾਲ ਖੜੇ ਹੈ, ਜ਼ਿਲ੍ਹਾ ਬਾਰ ਦੇ ਪ੍ਰਧਾਨ ਨੇ, ਸਾਡੀ ਸਾਰਿਆਂ ਦੀ ਹਾਜ਼ਰੀ 'ਚ ਉਹਨਾਂ ਨੇ ਭਰੋਸਾ ਦਿੱਤਾ, ਤੇ ਨਹੀਂ ਤਾਂ ਫਿਰ ਜਿਹੜਾ ਇਹ ਸੰਘਰਸ਼ ਹੈ ਇਹਨੂੰ ਪੰਜਾਬ ਦਾ ਸੰਘਰਸ਼ ਬਣਾਵਾਂਗੇ। ਪੰਜਾਬ ਦੀਆਂ ਸਾਰੀਆਂ ਬਾਰ ਐਸੋਸੀਏਸ਼ਨਾਂ ਨੂੰ ਨਾਲ ਲੈ ਕੇ ਅਗਲੀ ਰੂਪਰੇਖਾ ਉਲੀਕਾਂਗੇ। ਇਨਸਾਫ ਮਿਲਣ ਤੱਕ ਅਸੀਂ ਇਸ ਸੰਘਰਸ਼ ਨੂੰ ਬੰਦ ਨਹੀਂ ਕਰਾਂਗੇ।
ਤੁਸੀਂ ਆਪ ਵਕੀਲ ਹੋ ਜੀ, ਕੋਰਟ ਦਾ ਕਹਿੰਦੇ ਨਹੀਂ ਸਹਾਰਾ ਲਿਆ ਜਾ ਰਿਹਾ, ਜਦੋਂ ਨੂੰ ਪਤਾ ਵੀ ਪੁਲਿਸ।
ਵਿੰਟਰ ਵਕੇਸ਼ਨ ਚੱਲ ਰਹੀ ਸੀ, ਕੋਰਟਾਂ ਦਾ ਸਹਾਰਾ ਜ਼ਰੂਰ ਲਵਾਂਗੇ, ਕੋਰਟਾਂ ਦਾ ਦਰਵਾਜ਼ਾ ਵੀ ਖਟਖਟਾਵਾਂਗੇ, ਪਰ ਪਹਿਲਾਂ ਜਿਨ੍ਹਾਂ ਦੀ ਕਾਨੂੰਨੀ ਤੌਰ ਤੇ ਡਿਊਟੀ ਬਣਦੀ ਹੈ, ਜਿਨ੍ਹਾਂ ਦੀ ਜ਼ਿੰਮੇਵਾਰੀ ਬਣਦੀ ਹੈ, ਉਹ ਆਪਣੀ ਜ਼ਿੰਮੇਵਾਰੀ ਅਸੀਂ ਉਹ ਸਾਰੇ ਚੈਨਲ ਇੱਕ ਵਾਰੀ ਕਰਨਾ ਚਾਹੁੰਦੇ ਹਾਂ ਤਾਂ ਕਿ ਇਹ ਨਾ ਕੋਈ ਕਹੇ ਕਿ ਸਾਨੂੰ ਨਹੀਂ ਆ ਕੇ ਮਿਲੇ, ਸਾਡੇ ਨਾਲ ਨਹੀਂ ਗੱਲ ਕੀਤੀ, ਸਾਡੇ ਧਿਆਨ 'ਚ ਨਹੀਂ ਲਿਆਂਦਾ। ਸੋ ਅਸੀਂ ਆਪਣੇ ਵੱਲੋਂ ਸਾਰਾ ਕਰਕੇ ਜੇ ਨਾ ਮਿਲਿਆ ਤਾਂ ਕੋਰਟ ਤਾਂ ਜ਼ਰੂਰ ਜਾਵਾਂਗੇ ਹੀ ਜਾਵਾਂਗੇ, ਪਰ ਇਹਨਾਂ ਦਾ ਵੀ ਦੇਖ ਰਹੇ ਹਾਂ ਕਿ ਕਿਸ ਤਰੀਕੇ ਦਾ ਇਹ ਜੰਗਲ ਰਾਜ ਵਰਗੀ ਸਿਚੁਏਸ਼ਨ ਪੰਜਾਬ 'ਚ ਬਣ ਰਹੀ ਹੈ।
ਅੱਜ ਸਮਰਾਲਾ ਬਾਰ, ਖੰਨਾ ਬਾਰ ਔਰ ਇਹ ਸਾਡੇ ਕੋਲੋਂ ਆ ਕੇ ਇਹਨਾਂ ਨੇ ਜਿਹੜਾ ਹੈਗਾ ਉਹ, ਕਿਉਂਕਿ ਇਹ ਗੱਲ ਕਿੰਨੇ ਦਿਨ ਤੋਂ ਚੱਲ ਰਹੀ ਹੈ, 21 ਤਰੀਕ ਜਿੱਦਣ ਇਲੈਕਸ਼ਨ ਸੀ ਉਸ ਦਿਨ ਤੋਂ ਇਹ ਕਾਰਵਾਈ ਹੋਈ ਹੈ, ਪਰ ਵਿੰਟਰ ਵਕੇਸ਼ਨ ਕਰਕੇ ਨਾ ਹੀ ਸਾਨੂੰ ਕੋਈ ਪੁਲਿਸ ਆਫੀਸਰ ਮਿਲ ਸਕਿਆ, ਜਿਹਦੇ ਨਾਲ ਅਸੀਂ ਹੁਣ ਪੁਲਿਸ ਵੀ ਇਹੀ ਪੱਲਾ ਝਾੜਦੀ ਹੈ ਕਿ ਜੀ ਅਸੀਂ ਇਸ ਗੱਲ ਦੇ ਵਿੱਚ ਬਿਜ਼ੀ ਸੀ। ਹਾਲਾਂਕਿ ਜਦੋਂ ਇਸ ਤਰ੍ਹਾਂ ਦੀਆਂ ਕੋਈ ਘਟਨਾਵਾਂ ਹੁੰਦੀਆਂ ਹੈਗੀਆਂ ਤਾਂ ਮੈਨੂੰ ਲੱਗਦਾ ਕਿ ਲਾਅ ਐਂਡ ਜਸਟਿਸ ਜਿਹੜਾ ਹੈਗਾ ਪ੍ਰਾਇੋਰਟੀ ਹੋਣੀ ਚਾਹੀਦੀ ਹੈ, ਨਾ ਕਿ ਮੇਲੇ ਜਿਹੜੇ ਹੈਗੇ ਆ ਉਹਨਾਂ ਦਾ ਜਿਹੜਾ ਕੰਟਰੋਲ ਸਭ ਤੋਂ ਪਹਿਲਾਂ ਹੁੰਦਾ। ਇਸ ਸੰਬੰਧ ਦੇ ਵਿੱਚ ਅੱਜ ਸਾਰੇ ਜਣੇ ਐਸਐਸਪੀ ਸਾਹਿਬ ਨੂੰ ਮਿਲੇ ਆ ਔਰ ਐਸਐਸਪੀ ਮੈਡਮ ਨੇ ਪੂਰਾ ਭਰੋਸਾ ਦਵਾਇਆ ਕਿ ਮੈਂ ਛੇਤੀ ਤੋਂ ਛੇਤੀ ਜਿਹੜਾ ਹੈਗਾ ਇਸ ਦੇ ਵਿੱਚ ਕਾਰਵਾਈ ਕਰਵਾ ਕੇ ਤੁਹਾਨੂੰ ਜਿਹੜਾ ਹੈਗਾ ਇੰਟੀਮੇਟ ਕਰ ਦਾਂਗੇ, ਔਰ ਜੇ ਇਹ ਨਹੀਂ ਹੁੰਦੇ ਤਾਂ ਫਿਰ ਅਗਲਾ ਕੋਰਸ ਹੈ ਜਿਹੜਾ ਉਹ ਜਿਵੇਂ 12 ਜਿਹੜੀਆਂ ਹੈਗੀਆਂ ਸਾਰੇ ਇਹ ਡਿਸਾਈਡ ਕਰਨਗੇ, ਉਸ ਤਰੀਕੇ ਦੇ ਨਾਲ ਲਿਆ ਜਾਏਗਾ।
ਗੱਲ ਮੌਸਮ ਦੀ ਕਰ ਲੈਂਦੇ ਆ। ਪ੍ਰਸ਼ਾਸਨ ਨੇ ਜਿੱਥੇ ਸਰਦੀਆਂ ਨੂੰ ਲੈ ਕੇ ਯੈਲੋ ਅਲਰਟ ਜਾਰੀ ਕੀਤਾ ਹੋਇਆ, ਉੱਥੇ ਹੀ ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ ਸੰਘਣੀ ਧੁੰਦ ਪੈਣੀ ਸ਼ੁਰੂ ਹੋ ਗਈ ਹੈ, ਜਿਸ ਕਰਕੇ ਧੁੰਦ ਦੇ ਨਾਲ ਨਾਲ ਚੱਲ ਰਹੀ ਠੰਡੀ ਹਵਾ ਕਰਕੇ ਆਮ ਜਨਜੀਵਨ ਬੇਹੱਦ ਪ੍ਰਭਾਵਿਤ ਹੁੰਦਾ ਨਜ਼ਰ ਆ ਰਿਹਾ ਹੈ। ਡਰਾਈਵਰਾਂ ਨੂੰ ਸਵੇਰੇ 10 ਵਜੇ ਤੱਕ ਵੀ ਆਪਣੇ ਵਾਹਨਾਂ ਦੀਆਂ ਹੈੱਡਲਾਈਟਾਂ ਦੀ ਮਦਦ ਦੇ ਨਾਲ ਹਾਈਵੇ ਦੇ ਉੱਤੇ ਸਫ਼ਰ ਕਰਨਾ ਪਿਆ ਹੈ। ਗੱਲ ਫਾਜ਼ਿਲਕਾ ਦੀ ਕਰ ਲੈਂਦੇ ਆ। ਸੰਘਣੀ ਧੁੰਦ ਦਾ ਕਹਿਰ ਦੇਖਣ ਨੂੰ ਮਿਲਿਆ, ਜਿੱਥੇ ਵਿਜ਼ੀਬਿਲਟੀ ਘਟੀ ਹੈ ਉੱਥੇ ਹੀ ਲੋਕਾਂ ਨੂੰ ਅੱਗ ਦਾ ਸਹਾਰਾ ਲੈਣ ਦੇ ਲਈ ਵੀ ਮਜਬੂਰ ਹੋਣਾ ਪੈ ਰਿਹਾ ਹੈ। ਫੁੱਲਾਂ ਦੀ ਨਰਸਰੀ ਦੇ ਵਿੱਚ ਬਾਗਬਾਨੀ ਦਾ ਕੰਮ ਕਰਦੇ ਸੰਤੋਸ਼ ਕੁਮਾਰ ਨੇ ਦੱਸਿਆ ਕਿ ਦਿਨ ਭਰ ਠੰਡ ਹੁੰਦੀ ਹੈ, ਜ਼ਿਆਦਾ ਕੱਪੜਿਆਂ ਦੇ ਨਾਲ ਸਰੀਰ ਨੂੰ ਢੱਕਣਾ ਪੈਂਦਾ ਹੈ ਅਤੇ ਹਰ ਰੋਜ਼ ਹੱਥ ਗੱਡੀ ਦੇ ਸਹਾਰੇ ਉਹ ਕਿਸੇ ਨਾ ਕਿਸੇ ਤਰੀਕੇ ਨਾਲ ਅੱਗ ਲਾ ਕੇ ਨਰਸਰੀ ਦੇ ਵਿੱਚ ਬੈਠਦੇ ਨੇ। ਹਾਈਵੇ ਦੇ ਉੱਤੇ ਦੁਕਾਨਾਂ ਖੋਲ੍ਹ ਕੇ ਬੈਠੇ ਵਿਜੇ ਕੁਮਾਰ ਨੇ ਦੱਸਿਆ ਕਿ ਹੁਣ ਤਾਂ ਧੁੰਦ ਪੈਣੀ ਸ਼ੁਰੂ ਹੋ ਗਈ ਹੈ, ਜਿਸ ਕਰਕੇ ਹਾਈਵੇ ਦੇ ਉੱਤੇ ਲਾਈਟਾਂ ਲਗਾ ਕੇ ਲੰਘਣ ਵਾਲੇ ਵਾਹਨਾਂ ਦੇ ਉੱਤੇ ਭਾਰੀ ਅਸਰ ਪੈ ਰਿਹਾ ਅਤੇ ਰੁਜ਼ਗਾਰ ਦੇ ਉੱਤੇ ਵੀ ਵੱਡਾ ਅਸਰ ਦੇਖਣ ਨੂੰ ਮਿਲ ਰਿਹਾ ਹੈ, ਕਿਉਂਕਿ ਬਹੁਤ ਜ਼ਿਆਦਾ ਠੰਡ ਹੋਣ ਕਰਕੇ ਫਾਜ਼ਿਲਕਾ ਦੇ ਵਿੱਚ ਧੁੰਦ ਦੀ ਚਾਦਰ ਫੈਲ ਗਈ ਹੈ। ਕਾਰੋਬਾਰ ਦੇ ਨਾਲ ਨਾਲ ਆਮ ਜਨ ਜੀਵਨ ਵੀ ਜਿਹੜਾ ਆ ਪ੍ਰਭਾਵਿਤ ਹੁੰਦਾ ਨਜ਼ਰ ਆਇਆ।
मूंगफली का अड्डा लगाते हैं।
अच्छा, तो ठंड कितनी बढ़ रही है?
ठंड बहुत ज़्यादा, बहुत सर्दी, पहले से बहुत ज़्यादा बढ़ गया है।
पहले से कितनी बढ़ी है?
कपड़े जैकेट उकेट पहनना पड़ता है, चादर पहनना पड़ता है, ठंडी बढ़ रहा है। बहुत आदमी जाता है इधर, बहुत आदमी जाता है। ठंड की वजह से सुरक्षित रहना चाहिए।
यहाँ माली का काम करते हैं, पेड़ पौधे बेचते हैं।
हैं? अच्छा, तो ठंड कितनी है?
ठंड बहुत है भाई, बहुत ठंड है। पूरे पूरे दिन आगे से बैठे रहते हैं,
सारे दिन आग में बैठना पड़ता है।
सारे दिन धुंध ही इतना है,
तो फिर आग कैसे जलाते हो, कहाँ से लाते हो लकड़ी?
लकड़ है ही नहीं, इधर उधर से बीन मान के लगा लेते हैं। कपड़े ही लेते हैं, यही जरकट है, कमीज है, यही पहने बैठे हैं। बाबू लोगों से ले आते हैं, पहन लेते हैं। धुंध बहुत है बाबू,
दिखाई नहीं देता ज्यादा।
वो कुछ नहीं दिखता।
ਮਤਲਬ ਕਿਵੇਂ ਪ੍ਰੀਕਾਸ਼ਨ ਲੈਣੇ ਹੋ? ਤੁਸੀਂ ਤਾਂ ਅੱਧੀਆਂ ਬਾਹਾਂ ਵਾਲੀ ਟੀ-ਸ਼ਰਟ ਪਾਈ ਹੈ।
ਨਹੀਂ ਨਹੀਂ ਨਹੀਂ, ਇਹ ਤਾਂ ਸਰ ਕੰਮ ਕਰ ਰਹੇ ਨਾ, ਫਿਰ ਕੱਪੜੇ ਖਰਾਬ ਹੋ ਜਾਂਦੇ ਨੇ, ਤਾਂ ਕਰਕੇ ਜੀ ਇੱਕ ਵਾਰੀ।
ਅੱਛਾ।
ਹੋਰ ਨਹੀਂ, ਠੰਡ ਤਾਂ ਹੈਗੀ ਹੈ ਜੀ।
ਠੰਡ ਤਾਂ ਬਹੁਤ ਨਹੀਂ, ਧੁੰਦ ਕਿੰਨੀ ਕੁ ਹੈ?
ਧੁੰਦ ਅੱਜ ਹੀ ਤਾਂ ਜ਼ਿਆਦਾ ਤੇਜ਼ ਹੋਈ, ਅੱਗੇ ਤਾਂ ਠੀਕ ਠੀਕ ਸੀ ਜੀ।
ਤੇ ਠੰਡ ਪਹਿਲੇ ਨਾਲੋਂ ਵਧੀ ਹੈ?
ਠੰਡ ਪਹਿਲੇ ਨਾਲੋਂ ਵੱਧ ਗਈ ਜੀ।
ਕਿੰਨੀ ਕੁ ਵਧੀ ਹੈ?
ਅੱਜ 2-3 ਦਿਨ ਹੋ ਗਏ ਜੀ, ਅੱਗੇ ਨਾਲੋਂ ਬਹੁਤ ਜ਼ਿਆਦਾ ਫਰਕ ਹੈ। ਆਪੋ ਆਪਣਾ ਧਿਆਨ ਰੱਖਣ ਜੀ, ਆਪਣਾ ਆਪਣੇ ਬੱਚਿਆਂ ਦਾ। ਘਰ ਤੋਂ ਜ਼ਰੂਰੀ ਕੰਮ ਪੈਣ ਦੇ ਨਾਲ ਹੀ ਬਾਹਰ ਨਿਕਲਣ, ਐਵੇਂ ਬਾਹਰ ਨਾ ਨਿਕਲਣ।
ਸੋ ਇਹ ਸੀ ਇਸ ਵਕਤ ਦੀਆਂ ਬੇਹੱਦ ਅਹਿਮ ਖਬਰਾਂ। ਪਲ ਪਲ ਦੀ ਅਪਡੇਟ ਦੇਖਣ ਵਾਸਤੇ ਤੁਸੀਂ ਜੁੜੇ ਰਹੋ the unmute ਦੇ ਨਾਲ। ਫਿਲਹਾਲ ਇਜਾਜ਼ਤ ਦਿਓ, ਧੰਨਵਾਦ।